ਖਬਰ Hoshiarpur ਦੇ ਵਾਰਡ ਨੰਬਰ 2 ਅਧੀਨ ਆਉਂਦੇ ਮੁਹੱਲਾ ਨਾਰਾਇਣ ਨਗਰ ਤੋਂ ਹੈ, ਜਿੱਥੇ ਬੀਤੀ ਰਾਤ ਜਨਮ ਦਿਨ ਦੀ ਪਾਰਟੀ ਤੇ ਜਾਣਾ ਮਹਿੰਗਾ ਪੈ ਗਿਆ, ਜਦੋਂ ਪਿੱਛੋਂ ਘਰ 'ਚ ਵੜੇ ਚੋਰਾਂ ਨੇ ਘਰ ਦਾ ਕੋਨਾ-ਕੋਨਾ ਫਰੋਲ ਮਾਰਿਆ ਤੇ ਘਰ 'ਚ ਪਏ ਸੋਨੇ ਅਤੇ ਚਾਂਦੀ ਦੇ ਗਹਿਣੇ ਚੋਰੀ ਕਰ ਲਏ ਤੇ ਹਜ਼ਾਰਾਂ ਦੀ ਨਕਦੀ ਵੀ ਚੋਰੀ ਕਰ ਲਈ।
ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਰਵੀ ਹੰਸ ਜੀ।
ਤੇ ਕਿਹੜਾ ਮੁਹੱਲਾ ਹੈ?
ਨਾਰਾਇਣ ਨਗਰ।
ਠੀਕ ਹੈ ਰਵੀ ਜੀ, ਕੀ ਘਰ ਦੇ ਵਿੱਚ ਵਾਰਦਾਤ ਹੋਈ?
ਵਾਰਦਾਤ, ਅਸੀਂ ਕੱਲ ਪੂਰੀ ਫੈਮਿਲੀ, ਅਸੀਂ ਮੇਰੀ ਸਿਸਟਰ ਦੇ ਪੋਤੀ ਦਾ ਬਰਥਡੇ ਸੀਗਾ, ਅਸੀਂ ਟਾਂਡਾ ਰੋਡ ਤੇ ਪੈਲਸ ਸੀਗਾ, ਉੱਥੇ ਗਏ ਅਸੀਂ। ਉੱਥੋਂ ਤਕਰੀਬਨ ਇੱਥੋਂ ਅਸੀਂ 8:30 ਵਜੇ ਗਏ ਹੈਗੇ, 8:30 ਵਜੇ ਗਏ ਹਾਂ ਤਕਰੀਬਨ। ਉੱਥੇ ਸਾਨੂੰ ਟਾਈਮ ਲੱਗ ਗਿਆ, ਕੋਈ 11:45 ਵਜੇ ਵਾਪਸ ਆਏ। ਜਦੋਂ ਵਾਪਸ ਆਉਂਦੇ ਦੇਖਿਆ ਤਾਂ ਮੇਨ ਡੋਰ ਸਾਰਾ ਗੇਟ ਵਾਲਾ ਜਿਹੜਾ ਉਹ ਪੂਰਾ ਸੀਗਾ ਹੈ ਨਾ, ਲੋਕ ਲੱਗਾ ਹੋਇਆ ਸੀ ਅੰਦਰੋਂ। ਗੇਟ ਟੱਪ ਕੇ ਮੇਨ ਡੋਰ ਤੋਂ ਉਹਨਾਂ ਨੇ ਸੱਬਲ ਨਾਲ ਤੋੜਿਆ ਹੋਇਆ ਸੀਗਾ। ਉਸ ਤੋਂ ਬਾਅਦ ਅੰਦਰ ਆਏ ਤਾਂ ਸਾਰਾ ਸਮਾਨ ਇੱਧਰ ਉੱਧਰ ਹੋਇਆ ਪਿਆ ਸੀ, ਵੀ ਇੱਦਾਂ ਲੱਗ ਰਿਹਾ ਸੀ ਕੋਈ ਵੀ ਹਜੇ ਵੀ ਕੋਈ ਅੰਦਰ ਹੀ ਹੈਗੇ ਕੋਈ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ ਆ ਵੀ ਉਹ ਅੰਦਰ ਹੈਗੇ ਆ। ਕੁਛ ਰੌਲਾ ਰੂਲਾ ਪਾਇਆ, ਉੱਪਰ ਥੱਲੇ ਸਾਰਾ ਕੁਛ ਦੇਖਿਆ ਤਾਂ ਕੁਛ ਮਿਲੇ ਨਹੀਂ ਕੁਛ ਵੀ ਉੱਥੋਂ। ਇਹ ਆ ਕਿ ਸਮਾਨ ਸਾਰਾ ਖਿਲ ਰਿਹਾ ਸੀ। ਅਸੀਂ ਮੇਨ ਆਉਂਦੇ ਸਾਰ ਹੀ ਪਹਿਲਾਂ ਤਾਂ ਲੋਕਰ ਆਪਣਾ ਦੇਖਿਆ। ਲੋਕਰ ਜਿਹੜਾ ਹੈਗਾ ਸੀ ਉਹ ਬਿਲਕੁਲ ਉਹ ਸੱਬਲ ਨਾਲ ਖਿੱਚਿਆ ਹੋਇਆ ਸੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਸਮਾਨ ਹੈਗਾ ਸੀ, ਕੁਛ ਤਾਂ ਚੀਜ਼ਾਂ ਜਿੱਦਾਂ ਸੋਨੇ ਦੀਆਂ ਸੀ, ਫੰਕਸ਼ਨ 'ਤੇ ਪਾ ਕੇ ਗਏ ਸੀ। ਜਿਹੜਾ ਥੋੜ੍ਹੀਆਂ ਜਿਹੀਆਂ ਚੀਜ਼ਾਂ ਸੀਗੀਆਂ ਸੋਨੇ ਦੀਆਂ ਔਰ ਚਾਂਦੀ ਦੀਆਂ, ਉਹ ਆ ਕੇ ਦੇਖਿਆ ਤਾਂ ਉਹ ਹੈ ਨਹੀਂ ਸੀ।
ਕਿੰਨਾ ਕੁ ਨੁਕਸਾਨ ਹੋਇਆ ਭਾਜੀ?
ਨੁਕਸਾਨ ਇੱਕ ਤਾਂ ਮੇਰੀ ਬੇਟੀ ਦੇ ਟੋਪਸ ਸੀਗੇ, ਇੱਕ ਉਹ, ਇੱਕ ਮੇਰੀ ਵਾਈਫ ਦੇ ਟੋਪਸ ਸੀਗੇ ਔਰ ਇੱਕ ਮੇਰੇ ਬੇਟੇ ਦੀ ਰਿੰਗ ਹੈਗੀ ਸੀ। ਉਹ ਇਹਨਾਂ ਦੇ ਤਾਇਆ ਜੀ ਨੇ ਬਰਥਡੇ ਦੇ ਥੋੜ੍ਹੇ ਦਿਨ ਹੀ ਹੋਏ, ਉਹਨਾਂ ਨੇ ਦਿੱਤੀ ਸੀਗੀ। ਗਿਫਟ ਕੀਤੇ।
ਸੋਨੇ ਦੇ ਗਹਿਣੇ ਸੀਗੇ ਸਾਰੇ ਗੋਲਡ ਤੇ ਨਕਦੀ ਵਗੈਰਾ ਵੀ ਲੈ ਗਏ?
ਹਾਂਜੀ, ਸੋਨੇ ਦੇ। ਹਾਂਜੀ।
ਨਕਦੀ ਵਗੈਰਾ ਵੀ ਲੈ ਕੇ ਗਏ ਪੈਸੇ?
ਨਗਦੀ 23,000 ਰੁਪਇਆ ਸੀਗਾ। ਉਹ ਮੇਰੇ ਫਰੂਟ ਦੀ ਸੇਲ ਹੈਗੀ ਸੀ ਹੈ ਨਾ, 2 ਦਿਨ ਦੀ ਇੱਦਾਂ ਹੀ ਪਈ ਸੀ, ਉੱਦਾਂ ਹੀ ਰੱਖ ਕੇ ਚਲੇ ਗਏ।
ਕਿੰਨਾ ਟੋਟਲ ਨੁਕਸਾਨ ਹੋਇਆ ਗਹਿਣਿਆਂ ਤੇ ਕੈਸ਼ ਦਾ?
ਗਹਿਣੇ ਤਾਂ ਕੁਛ ਚਾਂਦੀ ਦੀਆਂ ਝਾਂਜਰਾਂ ਸੀਗੀਆਂ ਮੇਰੀ ਵਾਈਫ ਦੀਆਂ ਔਰ ਮੇਰੀ ਬੇਟੀ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਹੋਇਆ?
ਅੰਦਾਜ਼ਾ ਲਗਾ ਸਕਦੇ ਕਿ 1.25 ਲੱਖ, 1.5 ਲੱਖ ਦਾ ਨੁਕਸਾਨ ਹੋਇਆ।
ਠੀਕ ਹੈ ਜੀ। ਕੋਈ CCTV ਵਗੈਰਾ ਵੀ ਚੈੱਕ ਕੀਤੀ ਆਲੇ ਦੁਆਲੇ ਹੈ ਕੁਛ?
ਇਹ ਹੈ ਕਿ ਨਹੀਂ, ਉੱਦਾਂ ਦੇ ਕੈਮਰੇ ਨਹੀਂ ਸਾਡੇ ਲੱਗੇ ਨਹੀਂ ਹੈਗੇ ਆ। ਜਿੱਥੇ ਲੱਗੇ ਹੋਏ ਆ ਉਸ ਜਗ੍ਹਾ ਤੋਂ ਉਹ ਨਹੀਂ ਆਏ।
ਠੀਕ ਹੈ, ਕਿਸੇ ਦਾ ਸ਼ੱਕ ਵਗੈਰਾ ਕੋਈ ਤੁਹਾਨੂੰ?
ਨਹੀਂ, ਸ਼ੱਕ ਤਾਂ ਨਹੀਂ ਕਰ ਸਕਦੇ, ਨਾ ਸਾਡੀ ਕਿਸੇ ਨਾਲ ਰੰਜਿਸ਼ ਆ ਜਾਂ ਕੋਈ।
ਥਾਣਾ ਕਿਹੜਾ ਲੱਗਦਾ ਤੁਹਾਨੂੰ?
ਸਾਨੂੰ ਸਿਟੀ ਲੱਗਦਾ ਜੀ।
ਤੇ ਰਾਤ ਕੰਪਲੀਟ ਕੀਤੀ ਸੀਗੀ ਉੱਥੇ?
ਹਾਂਜੀ।
ਤੇ ਆਏ ਸੀ ਮੌਕੇ ਤੇ?
ਬਿਲਕੁਲ ਬਿਲਕੁਲ, ਉਹ ਤਾਂ ਮੌਕੇ 'ਤੇ ਸਾਰੇ ਆਏ, ਉਹਨਾਂ ਨੇ ਕੰਪਲੇਂਟ ਵੀ ਲਿਖੀ ਜਿੱਦਾਂ, ਔਰ ਚੰਗਾ ਵਧੀਆ ਆਫਿਸਰ ਸੀਗੇ ਜਿਹੜੇ ਆਏ ਸੀਗੇ, ਉਹਨਾਂ ਨੇ ਚੰਗਾ ਸਾਰਾ ਕੁਛ ਵਧੀਆ ਦੇਖਿਆ।
ਕੀ ਕੀ ਮੰਗ ਕਰਦੇ ਹੋ ਜੀ?
ਮੰਗ ਅਸੀਂ ਕਿ ਦੇਖੋ, ਜਿਹੜਾ ਸਮਾਨ ਸਾਡਾ ਚੱਲ ਤਾਂ ਗਿਆ, ਉਹ ਸਾਨੂੰ ਪਤਾ ਨਹੀਂ ਕੀ ਮਿਲਣਾ ਕਿ ਨਹੀਂ, ਪਰ ਇਹ ਆ ਕਿ ਆਉਂਦੇ ਸਾਰ ਜਿਹੜੀਆਂ ਇਹ ਵਾਰਦਾਤਾਂ ਹੁੰਦੀਆਂ, ਇਹਨੂੰ ਨੱਥ ਪਾਈ ਜਾਵੇ।